ਲਓ ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਬਲੌਗ 'ਚ। ਬਈ ਅੱਜ ਆਪਾਂ ਚੱਲੇ ਆ ਮਾਨਸਾ ਦੇ ਸਵਰਾਜ ਏਜੰਸੀ ਵਾਲਿਆਂ ਦੇ ਕੋਲ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਜਿਹੜਾ ਅੱਠ ਸੌ ਪਚਵੰਜਾ Protek ਨਵਾਂ ਟਰੈਕਟਰ ਆਇਆ ਹੈ, ਵੀ ਉਹਦੇ ਵਿੱਚ ਕੀ ਕੀ ਬਦਲਾਅ ਕੀਤੇ ਗਏ ਨੇਗੇ ਤੇ ਕਿਹੋ ਜਿਹਾ ਉਹਦਾ ਰਿਸਪੌਂਸ ਹੈਗਾ ਜਿਹੜੇ।
ਲਓ ਜੀ ਬਾਈ ਜੀ, ਜਦੋਂ ਆਪਾਂ ਏਜੰਸੀ 'ਚ ਦਾਖਲ ਹੋਏ ਸੀ ਤੇ ਆਪਾਂ ਨੂੰ ਮਿਲ ਗਏ ਆਪਣੇ ਪਿੰਡ ਦੇ ਦਰਸ਼ਨ ਸਿੰਘ ਜੈਲਦਾਰ ਜੀ, ਜਿਨ੍ਹਾਂ ਨੇ ਨਵਾਂ ਸਵਰਾਜ ਸੱਤ ਸੌ ਚੁਤਾਲੀ ਟਰੈਕਟਰ ਲਿਆ ਹੈਗਾ। ਵਧਾਈਆਂ ਹੋਣ ਵੱਡੇ ਭਰਾ ਨੂੰ, ਵਾਹਿਗੁਰੂ ਤਰੱਕੀਆਂ ਬਖਸ਼ੇ। ਤੇ ਅੱਜ ਬਾਈ ਤੁਹਾਨੂੰ ਦਿਖਾਵਾਂਗੇ ਕਿ ਇੱਥੋਂ ਕਿੰਨੇ ਕੁ ਟਰੈਕਟਰ ਨਿਕਲਦੇ ਨੇ ਰੋਜ਼ਾਨਾ ਨਵੇਂ। ਆਪਣੇ ਕਿਸਾਨ ਵੀਰਾਂ ਦੀ ਪਹਿਲੀ ਪਸੰਦ ਅੱਠ ਸੌ ਪਚਵੰਜਾ ਟਰੈਕਟਰ, ਸਵਰਾਜ ਟਰੈਕਟਰ ਤੁਸੀਂ ਦੇਖ ਸਕਦੇ ਹੋਗੇ।
ਲਓ ਜੀ ਬਾਈ ਜੀ, ਇੱਕ ਅੱਠ ਸੌ ਪਚਵੰਜਾ ਹੋਰ ਨਿਕਲ ਗਿਆ। ਅੱਜ ਟਰੈਕਟਰ ਤੇ ਟਰੈਕਟਰ ਹੀ ਜਾ ਰਹੇ ਨੇ, ਬਹੁਤ ਟਰੈਕਟਰ ਵਿਕਦੇ ਨੇ ਬਾਈ। ਬਾਈ ਜੱਟਾਂ ਦੀ ਪਹਿਲੀ ਪਸੰਦ ਅੱਠ ਸੌ ਪਚਵੰਜਾ। ਇਧਰ ਬਾਈ ਜਿਹੜਾ ਨਵਾਂ Protek ਆ ਰਿਹਾ, ਉਹ ਨਵਾਉਣ ਲੱਗ ਰਹੇ ਨੇਗੇ, ਰੇਤਾ ਲੱਗ ਗਿਆ ਸੀਗਾ ਇਹਦੇ ਉੱਤੇ। ਤੇ ਬਾਕੀ ਇਧਰ ਸਰਵਿਸ ਕਰਵਾਈ ਸੀ ਬਾਈ ਵੀਰੇ ਨੇ। ਇਧਰ ਬਾਈ ਨਵਾਂ ਟਰੈਕਟਰ ਲਿਆ ਇੱਕ।
ਲੋ ਬਾਈ, ਆ ਬਾਈਆਂ ਨੇ ਨਵਾਂ ਟਰੈਕਟਰ ਲਿਆ ਅੱਜ ਆਪਣਾ ਸਵਰਾਜ ਅੱਠ ਸੌ ਪਚਵੰਜਾ। ਗੱਲ ਕਰਾਉਂਦੇ ਬਾਈਆਂ ਨਾਲ ਵੀ ਇਹੀ ਟਰੈਕਟਰ ਕਿਉਂ ਪਸੰਦ ਆ ਤੁਹਾਨੂੰ, ਬਾਕੀ ਹੋਰ ਵੀ ਬਹੁਤ ਟਰੈਕਟਰ ਨੇ ਮੰਨ ਲਓ, ਠੀਕ ਆ, ਬਾਈ ਨਾਲ ਗੱਲ ਕਰਵਾਉਂਦੇ ਆ।
ਇਹ ਜੀ ਟਰੈਕਟਰ ਪਹਿਲਾਂ ਵੀ ਅੱਠ ਸੌ ਪਚਵੰਜਾ ਡਿਲੀਵਰੀ ਹੈਗਾ, ਸੋਲਾਂ ਮਾਡਲ, ਤੇ ਇਹ ਥ੍ਰੀ ਸਪੀਡ ਦੇ ਕਰਕੇ ਸੁਪਰ ਫੀਡਰ ਵਧੀਆ ਖਿੱਚਦੇ ਨੇ, ਤਾਂ ਕਰਕੇ ਲਿੱਤਾ ਗਾ ਇਹ। ਹਾਂ।
ਤੇ ਕਿਵੇਂ ਹੁਣ ਚਲਾਈ ਚ ਕਿਵੇਂ ਟਰੈਕਟਰ ਪਹਿਲਾਂ ਵੀ ਆਇਆ ਜੀ ਮੰਨ ਲਓ?
ਚਲਾਈ 'ਚ ਵਧੀਆ ਹੈਗਾ, ਚਲਾਈ 'ਚ ਬਹੁਤ ਵਧੀਆ ਹੈਗਾ।
ਠੀਕ ਹੈ ਜੀ। ਕੀ ਸੁਧਾਰ ਹੈ ਕੋਈ ਟਰੈਕਟਰ ਬਾਰੇ ਮੰਨ ਲਓ?
ਹਾਂ, ਸੁਧਾਰ ਤਾਂ ਇਹਨਾਂ ਦਾ ਵਧੀਆ ਹੈਗਾ, ਮੰਨ ਕੇ ਚੱਲੋ ਅਹ ਖੜੇ ਖੁੜੇ ਨਹੀਂ ਹੁੰਦੇ ਹੈਗੇ, ਦੂਜੇ ਟਰੈਕਟਰ ਖੜੇ ਵਾਲੇ ਹੁੰਦੇ ਨੇ ਇੱਕ ਤਾਂ।
ਅੱਛਾ ਅੱਛਾ।
ਹਾਂ, ਜਿਵੇਂ ਹੁਣ ਕਹੇ ਤੇ ਮਰਜ਼ੀ ਕੰਮ ਲੈ, ਟਰਾਲੀ 'ਚ ਹੈਗਾ, ਹੋਰ ਟਰੈਕਟਰ ਖੜੇ ਹੋਈ ਜਾਂਦੇ, ਇਹ ਖੜੇ ਨਹੀਂ ਹੁੰਦੇ ਹੈਗੇ।
ਠੀਕ ਹੈ, ਠੀਕ ਹੈ।
ਹਾਂ।
ਠੀਕ ਹੈ ਜੀ, ਧੰਨਵਾਦ।
ਹਾਂ।
ਲਓ ਜੀ ਬਾਈ ਜੀ, ਇੱਕ ਟਰੈਕਟਰ ਹੋਰ ਬਾਈ ਚੱਲਿਆ ਹੈਗਾ। ਸਾਡੇ ਹੁੰਦੇ ਹੁੰਦੇ ਬਾਈ ਘੱਟੋ ਘੱਟ ਇੱਥੋਂ ਪੰਜ ਛੇ ਟਰੈਕਟਰ ਲੰਘ ਗਏ ਅੱਠ ਸੌ ਪਚਵੰਜਾ ਨਵੇਂ। ਕਰੇਜ ਹੀ ਬਹੁਤ ਹੈ ਬਾਈ ਜ਼ਿਮੀਂਦਾਰਾਂ 'ਚ ਇਹਦਾ। ਆਵਾਜ਼ ਚੈੱਕ ਕਰੋ ਤੁਸੀਂ ਨਵੇਂ ਦੀ, ਸਿਰਾ ਗੱਲਬਾਤ ਬਣਾ ਰੱਖੀ ਹੈਗੀ, ਪਹਿਲੀ ਪਸੰਦ ਹੈ ਕਿਸਾਨਾਂ ਦੀ।
ਲਓ ਜੀ ਬਾਈ ਜੀ, ਇਹ ਹੈਗਾ ਨਵਾਂ ਅੱਠ ਸੌ ਪਚਵੰਜਾ Protek ਤੇ ਇਹਦੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਆ ਆਪਣੇ ਭਰਾ ਜਗਜੀਵਨ ਜੀ ਕੋਲੋਂ। ਉਹ ਤੁਹਾਨੂੰ ਸਾਰੀ ਜਾਣਕਾਰੀ ਦੱਸਣਗੇ ਵੀ ਇਹਦੇ ਵਿੱਚ ਕੀ ਤਬਦੀਲੀ ਕੀਤੀ ਗਈ ਹੈਗੀ। ਸੋ ਬਾਈ ਮਿਲਦੇ ਆ ਅੱਗੇ।
ਲਓ ਜੀ ਬਾਈ ਜੀ, ਤੁਹਾਡੀ ਗੱਲ ਕਰਾਉਣੇ ਆ ਬਾਈ ਨਾਲ। ਹਾਂਜੀ ਬਾਈ ਜੀ, ਦੱਸੋ ਜੀ ਆਪਣੇ ਟਰੈਕਟਰ 'ਚ ਕੀ ਖਾਸੀਅਤ ਹੈ ਤੇ ਨਵੇਂ ਟਰੈਕਟਰ ਬਾਰੇ ਜਾਣਕਾਰੀ ਦਿਓ ਆਪਣੇ ਕਿਸਾਨ ਭਰਾਵਾਂ ਨੂੰ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਜੋ ਆਪਣਾ ਪ੍ਰੋਟੈਕ ਮਾਡਲ। ਸਭ ਤੋਂ ਪਹਿਲਾਂ ਇੱਥੇ ਕੈਮਰਾ ਕਰੋ ਤੁਸੀਂ ਪ੍ਰੋਟੈਕ। ਪ੍ਰੋਟੈਕ ਦਾ ਮਤਲਬ ਪ੍ਰੋ ਦਾ ਪ੍ਰੋਡਕਟਿਵਿਟੀ, ਉਤਪਾਦਕਤਾ, ਟੈਕਨੋਲੋਜੀ ਨਾਲ ਉਤਪਾਦਕਤਾ ਨੂੰ ਵਧਾਉਣਾ। ਉਸ ਤੋਂ ਬਾਅਦ ਕੀ ਕਰੇ ਕੰਪਨੀ ਨੇ? ਸਭ ਤੋਂ ਪਹਿਲਾਂ ਰੰਗ ਚੇਂਜ ਕਰੇ, ਕਲਰ ਚੇਂਜ ਹੋ ਗਿਆ ਆਪਣਾ। ਉਸ ਤੋਂ ਬਾਅਦ ਲੋਗੋ ਚੇਂਜ ਕਰੇ। ਲੋਗੋ ਦਾ ਕੀ, ਇੱਥੇ ਇੱਕ ਪਲਾਂਟ ਬਣਦੇ, ਇੱਕ ਨਵੇਂ ਬੂਟੇ ਨੇ ਜਨਮ ਲੈ ਲਿਆ, ਨਵਾਂ ਰੂਟ ਬਣ ਗਿਆ। ਉਸ ਤੋਂ ਬਾਅਦ ਕੀ ਹੋਇਆ?
ਹਾਂਜੀ ਹਾਂਜੀ,
ਜੋ ਆਪਣਾ ਪਹਿਲਾਂ ਟਰੈਕਟਰ ਆਉਂਦਾ ਸੀ, ਉਹਦੇ ਵਿੱਚ ਸਿੰਗਲ ਜੈਕ ਆਉਂਦਾ ਸੀ, ਸਿੰਗਲ ਆਉਂਦਾ ਸੀ।
ਸਿੰਗਲ ਆਉਂਦਾ ਸੀ ਜੀ,
ਅੱਜ ਕੀ ਹੈ, ਕੰਪਨੀ ਨੇ ਡਬਲ ਜੈਕ ਬਣਾਤਾ। ਉਸ ਤੋਂ ਬਾਅਦ ਹਾਂਜੀ, ਉਸ ਤੋਂ ਬਾਅਦ ਜੋ ਹਿੱਸਾ ਹੈ, ਹੈਵੀ ਡਿਊਟੀ ਹਿੱਸਾ ਚ ਕਰਤਾ।
ਦੇਖ ਸਕਦੇ ਹੋ ਮਿੱਤਰੋ ਤੁਸੀਂ।
ਇੱਥੇ ਆਪਣੇ ਦੋ ਸੁਰਾਗ ਲਾਤੇ। ਇਹ ਇਹਦਾ ਆਪਾਂ ਜੇ ਇਹਨੂੰ ਇੰਗਲਿਸ਼ ਚ ਬੋਲੀਏ, ਕ੍ਰੌਪ ਐਕਸਲ ਬੋਲਦੇ ਆ ਇਹਨੂੰ ਆਪਾਂ।
ਹਾਂਜੀ,
ਫਸਲ ਦੇ ਹਿਸਾਬ ਨਾਲ ਵੱਧ ਘੱਟ ਹੋ ਜਾਊਗਾ ਇਹ। ਇਹ ਘੱਟੋ ਘੱਟ ਅੜਤਾਲੀ ਇੰਚ ਤੇ ਚਲੇ ਜਾਊਗਾ, ਵੱਧੋ ਵੱਧ ਸੱਠ ਇੰਚ ਤੇ ਹੋ ਜਾਊਗਾ ਜੀ। ਉਸ ਤੋਂ ਬਾਅਦ ਤੁਸੀਂ ਅੱਗੇ ਆ ਜਾਓ, ਇਸ ਦੇ ਜੋ ਹੀਟ ਗਾਰਡ ਨੇ, ਜਿਵੇਂ ਆਪਾਂ ਉੱਪਰ ਬੈਠਦੇ ਆ, ਕੋਈ ਧੂੜ ਮਿੱਟੀ ਰੇਤਾ ਆਪਣੇ ਆਉਂਦਾ, ਉਹ ਆਪਣੇ ਨਹੀਂ ਹੋਊਗਾ।
ਠੀਕ ਹੈ। ਹਾਂਜੀ,
ਤੇ ਜੋ ਮੰਨ ਲਓ ਜਦੋਂ ਇੰਜਣ ਚੱਲ ਰਿਹਾ, ਜੋ ਉਹਦੀ ਮੰਨ ਲਓ ਗਰਮੈਸ਼ ਹੈ, ਉਹ ਆਪਾਂ ਨੂੰ ਨਹੀਂ ਆਊਗੀ। ਉਸ ਤੋਂ ਬਾਅਦ ਨੰਬਰ ਦੋ, ਇਹਦੇ ਨਾਲ ਇੱਕ ਹੈਂਡਲ ਲਾਤਾ, ਜੋ ਆਪਾਂ ਨੂੰ ਚੜਨ ਵਾਸਤੇ ਬਹੁਤ ਆਸਾਨੀ ਹੋਊਗੀ ਇੱਥੇ। ਇਸ ਤੋਂ ਬਾਅਦ ਉਸ ਤੋਂ ਬਾਅਦ ਇਸ ਦੇ ਵਿੱਚ ਇੱਕ ਸਮਾਰਟ ਕੰਟੈਕਟ ਫੀਚਰ ਲਾਇਆ ਹੈ, ਜਿਸ ਨਾਲ ਆਪਾਂ ਮੋਬਾਈਲ ਨਾਲ ਕੰਟੈਕਟ ਕਰ ਸਕਦੇ ਹਾਂ, ਆਪਣਾ ਟਰੈਕਟਰ ਕਿੱਥੇ ਚੱਲ ਰਿਹਾ ਹੈ, ਕਿੰਨਾ ਡੀਜ਼ਲ ਖਾ ਰਿਹਾ ਹੈ, ਕਿੰਨੀ ਆਪਾਂ ਵਰਤੋਂ ਕਰ ਰਹੇ ਹਾਂ, ਆਪਣਾ ਕੋਈ ਡਰਾਈਵਰ ਚਲਾ ਰਿਹਾ, ਆਪਾਂ ਦੇਖ ਸਕਦੇ ਹਾਂ ਘਰੇ ਬੈਠ ਕੇ।
ਠੀਕ ਹੈ।
ਉਹ ਆਪਣਾ ਹਾਂਜੀ
ਕੁੱਲ ਮਿਲ ਕੁੱਲ ਮਿਲਾ ਕੇ ਬਾਈ ਵੀ ਪੂਰੀ ਸੇਫਟੀ ਹੈ ਇਸ ਵਾਰ ਟਰੈਕਟਰ 'ਚ, ਜੀਪੀਐਸ ਸਿਸਟਮ ਸਾਰਾ ਕੁਝ ਨਾਲ ਹੀ ਹੈਗਾ।
ਪੂਰੀ ਪੂਰੀ ਬਿਲਕੁਲ ਪੂਰੀ ਫੁੱਲ। ਉਸ ਤੋਂ ਬਾਅਦ ਕੀ ਹੈ, ਜੋ ਆਪਣਾ ਗੇਅਰ ਹੈ, ਪਹਿਲਾਂ ਆਪਣਾ ਦੋ ਵਾਰ ਨਿਊਟਰਲ ਹੁੰਦਾ ਸੀ ਗੇਅਰ, ਸਿੱਧਾ ਇੱਕ ਲਾਈਨ ਦੇ ਵਿੱਚ ਸੀ।
ਹਾਂਜੀ ਹਾਂਜੀ,
ਇਹ ਆਪਾਂ ਨੇ ਚੇਂਜ ਕਰਕੇ ਹਾਈ ਮੀਡੀਅਮ ਸਿੱਧਾ ਕਰਤਾ ਤੇ ਲੋ ਸਾਈਡ ਤੇ ਕਰਤਾ। ਉਸ ਤੋਂ ਬਾਅਦ ਤੁਸੀਂ ਨੰਬਰ ਇੱਥੇ ਆਓ, ਚੈੱਕ ਕਰੋ, ਇਹ ਆਪਣੇ ਆ ਗਿਆ ਬ੍ਰੇਕ, ਬਿਲਕੁਲ ਗੱਡੀਆਂ ਵਾਂਗੂ ਬਣਾਤੇ ਆਪਾਂ ਨੇ, ਹੈਂਡ ਬ੍ਰੇਕ ਲਗਾਤੇ ਆਪਾਂ, ਠੀਕ ਹੈ ਜੀ।
ਹੈਂਡ ਬ੍ਰੇਕ ਲਗਾ,
ਉਸ ਤੋਂ ਬਾਅਦ ਕੀ ਹੈ, ਪਲੇਟਫਾਰਮ। ਬਾਹਰੋਂ ਆਪਾਂ ਜੇ ਉਹਨੇ ਇਕੱਲਾ ਪਲੇਟਫਾਰਮ ਲੱਗਦਾ, ਤੇ ਕੰਪਨੀ ਨੇ ਨਾਲ ਕੀ ਕਰਿਆ, ਮੈਟ ਵੀ ਨਾਲ ਦਿੱਤਾ,
ਮਜ਼ਬੂਤੀ ਪੂਰੀ ਹੈ ਇਸ ਵਾਰ।
ਪੂਰੀ ਮਜ਼ਬੂਤੀ ਹੋਈ ਹੈ। ਉਸ ਤੋਂ ਬਾਅਦ ਕੀ ਹੈ, ਸਭ ਤੋਂ ਵੱਡਾ ਜੋ ਫੀਚਰ ਹੈ, ਪੀਟੀਓ ਦੇ ਗੇਅਰ। ਆਪਾਂ ਨੂੰ ਹਰ ਇੱਕ ਟਰੈਕਟਰ ਦੇ ਵਿੱਚ ਦੋ ਪੀਟੀਓ ਮਿਲਣਗੀਆਂ, ਜਾਂ ਰਿਵਰਸ ਪੀਟੀਓ ਜਾਂ ਡਬਲ ਪੀਟੀਓ। ਇੱਥੇ ਆਪਾਂ ਤੁਹਾਨੂੰ ਬਾਰਾਂ ਪ੍ਰਕਾਰ ਦੀ ਪੀਟੀਓ ਦੇਵਾਂਗੇ, ਦਸ ਪ੍ਰਕਾਰ ਦੀ ਪੀਟੀਓ ਫਾਰਵਰਡ ਗੇਅਰ ਹੈ, ਦੋ ਬੈਕ ਦੇ ਗੇਅਰ ਨੇ। ਇਹਦੇ ਵਿੱਚ ਤੁਹਾਨੂੰ ਕੀ ਹੈ, ਸਭ ਤੋਂ ਵੱਡਾ ਫਾਇਦਾ ਕੀ ਹੈ, ਇੰਪਲੀਮੈਂਟ ਨਹੀਂ ਚੇਂਜ ਕਰਨਾ ਪੈਂਦਾ ਹੈਗਾ। ਜਦੋਂ ਕੋਈ ਵੀ ਇੰਪਲੀਮੈਂਟ ਹੈ, ਤੁਸੀਂ ਉਹਦਾ ਮੰਨ ਕੇ ਚੱਕਰ ਆਪਾਂ ਪਹਿਲਾਂ ਕਿਸੇ ਪੁਲੀਆਂ ਚੇਂਜ ਕਰਨੇ ਪੈਂਦੇ ਸੀ, ਇਹ ਚ ਪੁਲੀਆਂ ਨਹੀਂ ਚੇਂਜ ਕਰਨ ਦੀ ਲੋੜ ਹੈਗੀ। ਇਸ ਇੰਪਲੀਮੈਂਟ ਦੇ ਗੇਅਰ ਲਾਓ, ਇਸ ਨੂੰ ਚੇਂਜ ਕਰ ਲਓ। ਆਓ ਜੀ, ਹੋਰ ਕੀ, ਇੱਥੇ ਡਿਊਰਾ ਮੈਕਸ ਐਕਸਲ ਬਣਾਤਾ, ਹੈਵੀ ਡਿਊਟੀ। ਕੋਈ ਵੀ ਤੁਸੀਂ ਕੰਮ ਕਰ ਰਹੇ ਹੋ, ਠੀਕ ਜੀ, ਆਪਣਾ ਹੈਵੀ ਬਣਾਤਾ ਪੂਰਾ, ਕਿੰਨਾ ਮਰਜ਼ੀ ਭਾਰ ਚੱਕੋ, ਕੁਛ ਮਰਜ਼ੀ ਇਹਦਾ ਕਰ ਸਕਦੇ ਹੋ। ਉਸ ਤੋਂ ਬਾਅਦ ਕੀ, ਹੁੱਕ ਦੀ ਜੋ ਉਚਾਈ ਹੈ, ਪਹਿਲਾਂ ਆਪਣੇ ਕੀ ਸੀ, ਟਰਾਲੇ ਦੀ ਦਿੱਕਤ ਆਉਂਦੀ ਸੀ, ਉਚਾਈ ਘੱਟ ਸੀ।
ਹਾਂਜੀ ਬਾਈ ਜੀ,
ਹੁਣ ਇਹ ਘੱਟੋ ਘੱਟ ਸਤਾਰਾਂ ਇੰਚ ਤੇ ਲੈ ਗਏ ਆਪਾਂ ਇਹਨੂੰ ਹੁੱਕ ਨੂੰ। ਜੋ ਟਰਾਲੀ ਨੂੰ ਪਾਉਣ ਦੀ ਸਖਿਆਈ ਹੈ, ਉਹ ਸਭ ਤੋਂ ਸੌਖੀ ਹੋ ਗਈ। ਜੋ ਮੱਛੀ ਹੁੱਕ ਹੁੰਦੀ, ਉਹ ਥੋੜੀ ਦਿੱਕਤ ਆਉਂਦੀ ਸੀ।
ਠੀਕ ਹੈ ਵੀਰੇ, ਠੀਕ। ਤੇ ਇੱਕ ਵੀਰੇ ਆਹ ਇਹਦਾ ਪੀਟੀਓ ਦਾ ਸਿਸਟਮ ਸਮਝਾਓ ਕੁਛ।
ਠੀਕ ਹੈ ਜੀ। ਪੀਟੀਓ ਦਾ ਆਪਾਂ ਨੇ ਇੱਥੇ ਗੇਅਰ ਲਾਤਾ ਪੰਜ ਸੌ ਚਾਲੀ,
ਇੱਕ ਇਹਤੇ ਪੰਜ ਸੌ ਚਾਲੀ ਈ ਤੇ ਪੰਜ ਸੌ ਚਾਲੀ ਲਿਖਿਆ ਹੋਇਆ, ਉਹਦਾ ਕੀ ਮਤਲਬ?
ਪੰਜ ਸੌ ਚਾਲੀ ਈ ਦਾ ਕੀ ਮਤਲਬ ਹੈ? ਪੰਜ ਸੌ ਚਾਲੀ ਦੇ ਚੱਲ ਰਿਹਾ ਨੋਰਮਲ ਪੰਜ ਸੌ ਚਾਲੀ ਚੱਕਰਾਂ ਦੇ ਵਿੱਚ, ਪੰਜ ਸੌ ਚਾਲੀ ਈ ਕਰਾਂਗੇ ਜਦੋਂ ਡਬਲ ਚੱਕਰ ਕਰ ਦੂਗਾ ਉਹ। ਜਿਵੇਂ ਮੰਨ ਕੇ ਚੱਲੋ ਆਪਾਂ, ਹਾਂ, ਪੁਲੀਆਂ ਨਹੀਂ ਚੇਂਜ ਕਰਨ ਦੀ ਲੋੜ, ਕਹਿਣ ਦਾ ਭਾਵ ਇੱਥੋਂ ਗੇਅਰ ਚੇਂਜ ਕਰ ਦੋ, ਪੁਲੀਆਂ ਤੁਹਾਨੂੰ ਚੇਂਜ ਕਰਨ ਦੀ ਲੋੜ ਨਹੀਂਗੀ।
ਠੀਕ।
ਸਭ ਤੋਂ ਵੱਡਾ ਬੈਨੀਫਿਟ ਇਸ ਦਾ ਆਪਾਂ ਨੂੰ। ਹੋਰ ਕੀ ਹੈ, ਦੇਖੋ ਤੁਸੀਂ ਇੱਥੇ ਕਰੋ, ਮਾਰੋ ਕੈਮਰਾ। ਜਦੋਂ ਆਪਾਂ ਵੀ ਬਿਜਾਈ ਕਰ ਰਹੇ ਹਾਂ, ਇੱਕ ਇੱਥੇ ਲੋਕ ਲਾਤਾ ਕੰਪਨੀ ਨੇ, ਠੀਕ ਹੈ, ਇਹਨਾਂ ਨੂੰ ਛੇੜਨ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਜਦੋਂ ਇੱਕ ਵਾਰ ਕੰਟਰੋਲ ਬੰਨ ਲਿਆ, ਤੁਸੀਂ ਇਹਨੂੰ ਚੱਕੋਗੇ ਤਾਂ ਸੰਦ ਉੱਪਰ ਚੱਕਿਆ ਜਾਊਗਾ, ਜਦੋਂ ਇਹਨੂੰ ਥੱਲੇ ਰੱਖ ਦੋਗੇ ਬਸ ਸੰਦ ਥੱਲੇ ਟਿਕ ਜਾਊਗਾ। ਕਣਕ ਬਿਜਾਈ ਸਭ ਤੋਂ ਸਖਿਆਈ ਹੋ ਜਾਊਗੀ।
ਮਤਲਬ ਕਿ ਕੁੱਲ ਮਿਲਾ ਕੇ ਸੌਖਾ ਕਰਤਾ ਕਿਸਾਨ ਨੂੰ ਸਾਰਾ, ਵੀ ਅਣਜਾਣ ਬੰਦਾ ਹੀ ਵਧੀਆ ਚਲਾ ਸਕਦਾ ਟਰੈਕਟਰ।
ਬਿਲਕੁਲ ਵੀ ਬਿਲਕੁਲ ਸੌਖਾ ਕਰਤਾ, ਚਲਾ ਸਕਦੇ ਜੀ। ਹਾਂ ਜੀ ਹਾਂ। ਉਸ ਤੋਂ ਬਾਅਦ ਕੀ ਹੈ, ਸਭ ਤੋਂ ਵੱਡਾ ਕੀ ਸੀ, ਇੱਕ ਇੱਕ ਇੱਥੇ ਆਪਾਂ ਨੇ ਇੱਕ ਲਾਇਆ ਡਿਫਰੈਂਸ਼ੀਅਲ ਲੋਕ,
ਹਾਂਜੀ ਹਾਂਜੀ।
ਠੀਕ ਹੈ। ਡਿਫਰੈਂਸ਼ੀਅਲ ਲੋਕ ਮੰਨ ਜੇ ਜਦੋਂ ਆਪਣਾ ਟਰੈਕਟਰ ਕਿਤੇ ਗੱਡ ਗਿਆ, ਉੱਥੇ ਆਪਣਾ ਇੱਕ ਟਾਇਰ ਗੱਡ ਜਾਂਦਾ ਸੀ, ਜਦੋਂ ਆਪਾਂ ਇਹਨੂੰ ਸਿੱਧਾ ਕਰਕੇ ਇਹਨੂੰ ਦੋਨੇ ਕੋਲ ਦੱਬਾਂਗੇ ਤਾਂ ਦੋਨੇ ਐਕਸਲ ਸਿੱਧੇ ਚੱਲਣਗੇ। ਇਹਦਾ ਆਪਾਂ ਨੂੰ ਬਹੁਤ ਵੱਡਾ ਬੈਨੀਫਿਟ ਹੈ। ਮਤਲਬ ਕੁੱਲ ਮਿਲਾ ਕੇ ਘੱਟੋ ਘੱਟ ਪੱਚੀ ਤੀਹ ਜੋ ਚੇਂਜਿੰਗ ਨੇ ਕੰਪਨੀ ਨੇ ਕਰੀਆਂ ਨੇ।
ਠੀਕ।
ਕਈ ਲੋਕ ਕਹਿੰਦੇ ਨੇ ਯਾਰ ਕੱਲਾ ਪਲੇਟਫਾਰਮ, ਕੱਲਾ ਪਲੇਟਫਾਰਮ ਨਹੀਂ ਚੇਂਜ ਕਰਿਆ, ਬਹੁਤ ਕੁਝ ਚੇਂਜ ਕਰੇ। ਤੁਹਾਨੂੰ ਮੈਂ ਥੋੜੇ ਥੋੜੇ ਆਈਟਮਾਂ ਦਿਖਾਈਆਂ ਨੇ ਕਿ ਉਸ ਵਿੱਚ ਆਈਟਮਾਂ ਇਸ ਦੇ ਵਿੱਚੋਂ ਹਜੇ ਵੀ ਰਹਿ ਗਈਆਂ ਹੋਣਗੀਆਂ।
ਕੁੱਲ ਮਿਲਾ ਕੇ ਵੀਰੇ ਵੀ ਕੰਪਨੀ ਨੇ ਜਮਾਂ ਸਿਰਾ ਹੀ ਕਰਤਾ ਮਤਲਬ।
ਹਾਂ, ਕਹਿਣ ਦਾ ਭਾਵ ਕੀ ਹੈ, ਜੋ ਇਹਦੇ ਵਿੱਚ ਅੱਜ ਫੀਚਰ ਆ ਗਏ, ਆਉਣ ਵਾਲੇ ਦਸ ਸਾਲ ਚ ਆਪਾਂ ਨੂੰ ਟਰੈਕਟਰ ਨਾਲ ਕੋਈ ਛੇੜਖਾਨੀ ਕਰਨ ਦੀ ਜ਼ਰੂਰਤ ਨਹੀਂ ਹੈਗੀ। ਨਵੀਂ ਟੈਕਨੋਲੋਜੀ ਦੀ ਲੋੜ ਸੀ, ਜੋ ਟੈਕਨੋਲੋਜੀ ਚਾਹੀਦੀ ਸੀ, ਸਾਰੀ ਟੈਕਨੋਲੋਜੀ ਇਸ ਵਿੱਚ ਆਪਾਂ ਪਾਈ ਗਈ ਹੈ।
ਠੀਕ ਹੈ।
ਹਾਂਜੀ
ਲਓ ਜੀ ਬਾਈ ਜੀ, ਬਾਈ ਨੇ ਸਾਰੀਆਂ ਖਾਸੀਅਤਾਂ ਦੱਸਦੀਆਂ ਟਰੈਕਟਰ ਬਾਰੇ ਵੀ ਕੀ ਕੁਝ ਆਉਂਦਾ ਹੈਗਾ, ਕੀ ਕੁਝ ਇਹ 'ਚ ਤਬਦੀਲੀ ਕੀਤੀ ਗਈ ਹੈਗੀ। ਬਾਕੀ ਤੁਹਾਡੀ ਆਪਾਂ ਹੋਰ ਮਿੱਤਰਾਂ ਨਾਲ ਵੀ ਗੱਲ ਕਰਾਉਂਦੇ ਆਗੇ।
ਹਾਂ, ਕਰ ਲਓ, ਕਰੋ ਕਰੋ ਜੀ, ਕਰੋ।
ਤੇ ਇੱਧਰ ਬਾਈ ਆਪਣੇ ਬਾਈ ਜੀ ਖੜੇ ਨੇਗੇ ਸਾਰੇ। ਇਹ ਹੈ ਬਾਈ ਪ੍ਰੋਟੈਕ, ਉਹ ਖੜਾ ਫੋਰ ਬਾਈ ਫੋਰ ਆ। ਲਓ ਜੀ ਬਾਈ ਜੀ, ਹੁਣ ਆਪਾਂ ਬਾਈ ਜੀ ਤੋਂ ਪੁੱਛਦੇ ਆਂ ਵੀ ਕੀ ਟਾਰਗੇਟ ਆ ਬਾਈਆਂ ਦਾ, ਕਿੰਨੇ ਟਰੈਕਟਰ ਵਿਕ ਜਾਂਦੇ ਨੇਗੇ, ਕੀ ਸਿਸਟਮ ਹੈ। ਹਾਂਜੀ ਬਾਈ ਜੀ, ਦੱਸੋ ਵੀਰੇ।
ਆਪਾਂ ਬਾਈ ਜਿਹੜਾ ਦੋ ਹਜ਼ਾਰ ਆਪਣਾ ਮੰਨ ਲਓ ਪੱਚੀ ਮਾਰਚ ਗਏ, ਇੱਕ ਸਾਲ ਦਾ ਟਾਰਗੇਟ ਹੁੰਦਾ ਆਪਣਾ ਅਪ੍ਰੈਲ ਤੋਂ ਮਾਰਚ ਤੱਕ।
ਹਾਂਜੀ ਬਾਈ ਜੀ।
ਜਿਹੜਾ ਪਿਛਲੇ ਸਾਲ ਦਾ ਆਪਣਾ ਟਾਰਗੇਟ, ਆਪਾਂ ਪੰਜ ਸੌ ਪਲੱਸ ਟਰੈਕਟਰ ਵੇਚੇ ਪਿਛਲੇ ਸਾਲ। ਜਿਹੜਾ ਆਪਣਾ ਹੁਣ ਨਵਾਂ ਟਾਰਗੇਟ ਹੈ, ਤੁਸੀਂ ਦੇਖ ਲਓ ਰੇਸ਼ੋ ਕੀ ਬਣਦੀ ਉਹਦੀ। ਜਿਹੜਾ ਅੱਜ ਦਾ ਆਪਣਾ ਨਵਾਂ ਟਰੈਕਟਰ ਪ੍ਰੋਟੈਕ ਆਉਣ ਦੇ ਨਾਲ ਜਿਹੜੀ ਆਪਣੀ ਸੇਲ ਵਧੀ ਹੈ, ਉਹਦਾ ਆਪਣਾ ਟਾਰਗੇਟ ਅਗਲੇ ਮਹੀਨੇ ਦਾ ਇੱਕ ਸੌ ਟਰੈਕਟਰ ਵੇਚਣ ਦਾ ਇੱਕ ਮਹੀਨੇ ਦੇ ਵਿੱਚ।
ਹਾਂਜੀ। ਤੇ ਵੀਰੇ ਜਿਹੜੀ ਆਪਣੀ ਨਵੀਂ ਜਨਰੇਸ਼ਨ ਹੈ, ਮੰਨ ਕੇ ਚੱਲੋ ਵੀ ਬਾਈ ਤੇਈ ਸਾਲ ਤੋਂ ਲੈ ਕੇ ਛੱਬੀ ਸਤਾਈ ਸਾਲ ਤੱਕ, ਵੀ ਉਹ ਕਿਹੜਾ ਟਰੈਕਟਰ ਜ਼ਿਆਦਾ ਪਸੰਦ ਕਰਦੀ ਹੈ?
ਅੱਜ ਦੇ ਟਾਈਮ ਤੁਸੀਂ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਵੀ ਮੈਂ ਸਵਰਾਜ ਕੰਪਨੀ 'ਚ ਖੜਾ ਵੀ ਮੈਂ ਬੋਲੂੰਗਾ। ਤੁਸੀਂ ਵੀ ਦੇਖਦੇ ਹੋ ਫੇਸਬੁੱਕ, WhatsApp ਸਭ ਦੇਖਦੇ ਹੋ, ਉੱਥੇ ਕੀ ਹੈ, ਜੋ ਅੱਜ ਸਵਰਾਜ ਦੀ ਮੰਗ ਹੈ ਸਭ ਤੋਂ ਪਹਿਲੇ ਨੰਬਰ ਤੇ ਹੈ। ਜੇ ਅਦਰ ਕੰਪਨੀਆਂ ਜਿੰਨਾ ਟਰੈਕਟਰ ਵੇਚ ਰਹੀਆਂ ਤਾਂ ਸਵਰਾਜ ਇਕੱਲਾ ਓਨਾ ਟਰੈਕਟਰ ਵੇਚ ਰਿਹਾ ਇਸ ਮਾਰਕੀਟ ਦੇ ਵਿੱਚ।
ਇਹ ਇਹ ਤਾਂ ਹੈ ਵੀਰੇ, ਸਭ ਤੋਂ ਵੱਧ ਵਿਕਣ ਵਾਲਾ ਟਰੈਕਟਰ ਸਵਰਾਜ ਹੀ ਹੈਗਾ।
ਹਾਂ, ਜੋ ਪ੍ਰੋ ਟਰੈਕ ਪ੍ਰੋਟੈਕ ਆਪਣਾ ਨਵਾਂ ਟਰੈਕਟਰ ਹੈ, ਇਹਦੀ ਇੰਨੀ ਡਿਮਾਂਡ ਹੈ ਹੱਦੋਂ ਵੱਧ। ਰੋਜ਼ ਦਸ ਦਸ ਫੋਨ ਆਉਂਦੇ ਨੇ, ਅਸੀਂ ਪੰਜ ਪੰਜ ਸੱਤ ਸੱਤ ਸੌ ਦੇ ਰੋਜ਼ ਬੁੱਕ ਕਰਦੇ ਹਾਂ।
ਠੀਕ ਹੈ ਵੀਰੇ, ਧੰਨਵਾਦ ਵੀਰੇ।
ਓਕੇ ਜੀ।
ਲਓ ਜੀ ਬਾਈ ਜੀ, ਆਪਾਂ ਏਸੀ ਅੱਠ ਸੌ ਪਚਵੰਜਾ ਵਾਲੀ ਏਜੰਸੀ 'ਚ ਹੁਣ ਆਪਾਂ ਚੱਲਦੇ ਹਾਂ ਵਾਪਸ ਤੇ ਤੁਹਾਨੂੰ ਦਿਖਾਉਂਦੇ ਇੱਥੋਂ ਦਾ ਮਾਹੌਲ।
ਤੇ ਦੇਖੋ ਬਈ, ਲਾਈਨ 'ਚ ਖੜਾ ਰੱਖੇ ਨੇ ਅੱਠ ਸੌ ਪਚਵੰਜਾ। ਹੁਣ ਆਪਾਂ ਚੱਲੇ ਆ ਵਾਪਸ ਪਿੰਡ ਨੂੰ। ਲਓ ਜੀ ਬਾਈ ਜੀ, ਜਿਵੇਂ ਤੁਹਾਨੂੰ ਪਤਾ ਆਪਾਂ ਮਾਨਸਾ ਗਏ ਸੀ, ਸਾਨੂੰ Swaraj ਅੱਠ ਸੌ ਪਚਵੰਜਾ Protek ਦੇ ਦਰਸ਼ਨ ਕਰਵਾਏ ਸੀ ਤੇ ਜਾਣਕਾਰੀ ਦਿੱਤੀ ਸੀ ਆਪਾਂ ਨੇ ਉਸ ਬਾਰੇ। ਤੇ ਇਸ ਦੇ ਨਾਲ ਹੀ ਆਪਣਾ ਬਲੌਗ ਹੁੰਦਾ ਬਾਈ ਜੀ ਸਮਾਪਤ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਆਪਾਂ ਤੁਹਾਨੂੰ ਤੁਹਾਡੇ ਲਈ ਨਵੇਂ ਨਵੇਂ ਬਲੌਗ ਲੈ ਕੇ ਆਇਆ ਕਰਾਂਗੇ ਜਾਣਕਾਰੀ ਭਰਪੂਰ। ਇਸ ਦੇ ਨਾਲ ਹੀ ਆਪਣਾ ਬਲੌਗ ਸਮਾਪਤ ਹੁੰਦਾ ਹੈ। ਇਜਾਜ਼ਤ ਦਿਓ, ਧੰਨਵਾਦ, ਸਤਿ ਸ੍ਰੀ ਅਕਾਲ, ਖੁਦਾ ਹਾਫਿਜ਼ ਦੋਸਤੋ।